ਹਾਂਜੀ ਵੀ ਮਿੱਤਰੋ, ਕੀ ਹਾਲ ਚਾਲ ਹੈ ਸਾਰੇ ਮੇਰੇ ਵੀਰ ਭਰਾਵਾਂ ਦਾ? ਅੱਜ ਲੈ ਕੇ ਆਏ ਤੁਹਾਡੇ ਲਈ ਬਹੁਤ ਵਧੀਆ ਰਿਜ਼ਲਟਡ ਨੁਸਖਾ, ਜਿਹੜਾ ਖੁਦ ਆਪਾਂ ਇਸਤੇਮਾਲ ਕੀਤਾ ਹੈ। ਠੀਕ ਹੈ ਵੀਰ ਜੀ, ਇਹ ਬਹੁਤ ਵਧੀਆ ਰਿਜ਼ਲਟ ਇਸ ਦਵਾਈ ਦਾ। ਜਿਸ ਕਿਸੇ ਵੀਰ ਭਰਾ ਦੇ ਕਬੂਤਰ ਸੁੱਕ ਕੇ ਬਹਿੰਦੇ ਹੋਣ, ਕੁੰਗੜ ਕੇ ਬਹਿ ਜਾਂਦੇ ਹੋ ਜਾਂ ਹੱਡੀ ਕੱਢ ਗਏ ਹੋਣ, ਠੀਕ ਹੈ ਵੀਰ ਜੀ, ਇਹ ਪੰਜ ਦਿਨ ਦੇਣੀ ਤੁਸੀਂ ਦਵਾਈ। ਠੀਕ ਹੈ ਜੀ, ਇਹ ਸਵੇਰੇ ਸ਼ਾਮ ਦੇਣੀ ਹੈ, ਦਸ ਐਮ ਐਲ ਪਾਣੀ ਦੇ ਵਿੱਚ ਇੱਕ ਚੂੰਡੀ। ਠੀਕ ਹੈ ਵੀਰ ਜੀ, ਹੁਣ ਮੈਂ ਤੁਹਾਨੂੰ ਦਵਾਈਆਂ ਦੱਸ ਦਿੰਦਾ ਕਿਹੜੀਆਂ ਕਿਹੜੀਆਂ ਤੇ ਕਿੰਨੀਆਂ ਕਿੰਨੀਆਂ ਲੈਣੀਆਂ। ਠੀਕ ਹੈ ਵੀਰ ਜੀ, ਤੇ ਬਹੁਤ ਵਧੀਆ ਰਿਜ਼ਲਟ ਇਹਦਾ, ਖੁਦ ਇਸਤੇਮਾਲ ਕੀਤਾ ਤੁਹਾਡੇ ਭਰਾ ਨੇ। ਆਹ ਦੇਖੋ ਵੀਰ ਜੀ, ਇਹ ਹੈਗੀ ਲਿਵਰ ਪੰਜਾਹ, ਦਸ ਗੋਲੀਆਂ ਲੈਣੀਆਂ ਤੁਸੀਂ। ਠੀਕ ਹੈ ਵੀਰ ਜੀ, ਹੈਗੀ ਹੈ ਐਥਰੋਮਾਈਸੀਨ ਢਾਈ ਸੌ ਪਾਵਰ ਲੈਣੀ ਹੈ। ਠੀਕ ਹੈ ਜੀ, ਆਹ ਹੈਗੀ ਬੈਟਨੀਸੋਲ, ਪੰਜ ਗੋਲੀਆਂ ਲੈਣੀਆਂ। ਠੀਕ ਹੈ ਇਹ ਵੀ ਵੀਰ ਜੀ। ਠੀਕ ਹੈ, ਆਹ ਹੈਗੀ ਹੈ ਆਕਸੀ ਆਕਸਲੀਨ ਆਕਸਲੀਨ ਲੈਣੀਆਂ ਚਾਰ ਗੋਲੀਆਂ ਤੁਸੀਂ। ਸਿਪਰਾਡੀਨ ਲੈਣੀਆਂ ਤੁਸੀਂ ਵੀਰ ਜੀ, ਸਿਪਰਾਡੀਨ ਲੈਣੀਆਂ ਤੁਸੀਂ ਦਸ ਗੋਲੀਆਂ। ਠੀਕ ਹੈ ਵੀਰ ਜੀ, ਇਹਨਾਂ ਨੂੰ ਤੁਸੀਂ ਐਵੇਂ ਦਾ ਦੋਰੀ ਡੰਡਾ ਲੈ ਕੇ, ਠੀਕ ਹੈ ਜੀ, ਇਹਦੇ ਵਿੱਚ ਇੱਕ ਇੱਕ ਦਵਾਈ ਨੂੰ ਕੁੱਟ ਕੇ ਪੀਸ ਲੈਣਾ। ਠੀਕ ਹੈ ਵੀਰ ਜੀ, ਤੇ ਪੀਸ ਕੇ ਤੁਸੀਂ ਕਿਸੇ ਡੱਬੀ ਦੇ ਵਿੱਚ ਪਾ ਕੇ ਰੱਖ ਲਿਆ ਜੇ। ਠੀਕ ਹੈ, ਡੱਬੀ 'ਚ ਪਾ ਕੇ ਰੱਖਣ ਤੋਂ ਬਾਅਦ ਤੁਸੀਂ ਜਦੋਂ ਵੀ ਕਿਸੇ ਜਾਨਵਰ ਨੂੰ ਤੁਹਾਨੂੰ ਲੱਗਾ ਵੀ ਢਿੱਲਾ, ਤੁਸੀਂ ਦਸ ਐਮ ਆਹ ਦਸ ਐਮ ਐਲ ਦੀ ਸਰਿੰਜ, ਠੀਕ ਹੈ ਵੀਰ ਜੀ, ਤੁਸੀਂ ਦਸ ਐਮ ਐਲ ਪਾਣੀ ਮਿਣ ਕੇ ਲੈਣਾ ਸਰਿੰਜ ਦਾ ਕਿਸੇ ਕੌਲੀ 'ਚ ਪਾ ਕੇ, ਫਿਰ ਇੱਕ ਚੁੰਡੀ ਇਸ ਦਵਾਈ ਦੀ ਤੁਸੀਂ ਉਸ ਪਾਣੀ 'ਚ ਪਾ ਕੇ ਤੇ ਦਸ ਐਮ ਐਲ ਤੁਸੀਂ ਇਹ ਦੇਣੀ ਦਵਾਈ। ਠੀਕ ਹੈ ਵੀਰ ਜੀ, ਦਸ ਐਮ ਐਲ ਸਵੇਰੇ ਤੇ ਦਸ ਐਮ ਐਲ ਸ਼ਾਮ ਨੂੰ, ਪੰਜ ਕੁ ਦਿਨ ਦੇਣੀ ਹੈ ਤੁਸੀਂ ਇਹ ਦਵਾਈ, ਤੇ ਵੀਰ ਜੀ ਤੁਹਾਡਾ ਕਬੂਤਰ ਬਹੁਤ ਵਧੀਆ ਐਨ ਫਿੱਟ ਹੋ ਜਾਏਗਾ। ਇਸ ਦਵਾਈ ਦਾ ਬਹੁਤ ਵਧੀਆ ਰਿਜ਼ਲਟ ਹੈ, ਇਹ ਖੁਦ ਇਸਤੇਮਾਲ ਕੀਤੀ ਤੁਹਾਡੇ ਭਰਾ ਨੇ। ਠੀਕ ਹੈ ਵੀਰ ਜੀ, ਤੇ ਆਪਦੇ ਭਰਾ ਦੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਲਾਈਕ ਕਰੋ, ਕਮੈਂਟ ਕਰੋ, ਤਾਂ ਕਿ ਤੁਹਾਡੇ ਲਈ ਐਵੇਂ ਵਧੀਆ ਵਧੀਆ ਨੁਸਖੇ ਲੈ ਕੇ ਆਉਂਦੇ ਰਹੀਏ ਤੇ ਵਧੀਆ ਰਿਜ਼ਲਟਡ ਦਵਾਈਆਂ ਲੈ ਕੇ ਆਉਂਦੇ ਰਹੀਏ। ਠੀਕ ਹੈ ਵੀਰ ਜੀ, ਮਿਲਾਂਗੇ ਅਗਲੀ ਵੀਡੀਓ 'ਚ। ਭਰਾ ਦੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਧੰਨਵਾਦ ਵੀਰ ਜੀ।